ਕੇਂਦਰ ਉੱਤੇ ਤਾਂ ਦਬਾਅ ਬਣਿਆ ਨਾ, ਪਹਿਲਾਂ ਹੀ ਬਣ ਚੁੱਕਾ ਹੈ, ਮੀਟਿੰਗ ਲਈ ਤਾਂ ਹੀ ਸੱਦਾ ਆਇਆ। ਫਿਰ ਇਹਨਾਂ ਮੀਟਿੰਗਾਂ ਦਾ ਕੀ ਮਤਲਬ ਹੈ, ਇਹਨਾਂ ਕਿਸਾਨ ਮਹਾਪੰਚਾਇਤਾਂ ਦਾ ਕੀ ਮਤਲਬ?
ਸਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਲੋਕ ਸਾਡੀਆਂ ਮੰਗਾਂ ਪ੍ਰਤੀ ਪੂਰੀ ਤਰ੍ਹਾਂ ਜਾਗਰੂਕ ਨਹੀਂ ਆ, ਹੌਲੀ ਹੌਲੀ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਰੱਖਿਆ, ਐਡਾ ਸਖਤ ਫੈਸਲਾ ਲੈਣਾ ਪੈ ਗਿਆ ਔਰ ਉਸ ਤੋਂ ਬਾਅਦ ਸਰਕਾਰ ਜਿਹੜੀ ਆ ਉਹ ਗੱਲਬਾਤ ਵਾਸਤੇ ਆਈ ਔਰ ਮੈਨੂੰ ਲੱਗਦਾ ਕਿ ਉਹ ਜਿਹੜਾ ਸਾਡੀ ਭਾਵਨਾ ਲੋਕਾਂ ਦੀ ਜੁੜ ਗਈ ਨਾਲ, ਭਾਵਨਾ ਜੁੜ ਗਈ ਆ, ਲੇਕਿਨ ਸਾਡੀਆਂ ਲੜਾਈ ਕੀ ਆ, ਸਾਡੀਆਂ ਮੰਗਾਂ ਕੀ ਨੇ, ਕਿਉਂ ਆਪਾਂ ਇੰਨੇ ਚਿਰ ਤੋਂ ਬਾਰਡਰ ਤੇ ਬੈਠੇ ਹੋਏ ਆ, ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਜਰੀਆ ਵਾ ਕਿਸਾਨ ਪੰਚਾਇਤਾਂ। 14 ਦੀ ਮੀਟਿੰਗ ਇੱਕ ਮਿਲੀ ਆ, ਇਹ ਸਿਰਫ ਅਸੀਂ ਪੌੜੀ ਦਾ ਇੱਕ ਡੰਡਾ ਚੜ੍ਹੇ ਆ ਕਿ ਮੀਟਿੰਗ ਸਰਕਾਰ ਨਾਲ ਹੋਈ ਆ, ਹਾਲੇ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਨਹੀਂ ਹੋਈਆਂ। ਔਰ ਇਹ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ ਉਹਦੇ 'ਚ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਕਿਸ ਤਰ੍ਹਾਂ ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਬੋਲਦੀ ਕਿਸਾਨਾਂ ਦੇ ਉੱਪਰ 10 ਮਿੰਟ ਵਾਸਤੇ ਬਜਟ ਦੇ ਵਿੱਚ ਲਗਾਤਾਰ, ਉਹ ਵੀ ਸ਼ੁਰੂ ਦੇ ਵਿੱਚ, ਸਟਾਰਟਿੰਗ ਦੇ ਵਿੱਚ, ਲੇਕਿਨ ਦਿੰਦੀ ਕੁਛ ਨਹੀਂ ਆ। ਉਲਟਾ ਕਿਸਾਨਾਂ ਨੂੰ ਕਰਜ਼ਾ ਜ਼ਰੂਰ ਵਧਾਉਣ ਵਾਸਤੇ ਕਹਿ ਦਿੰਦੀ ਕਿ ਤਾਂ ਆਪਣੇ ਸਿਰ ਕਰਜ਼ਾ ਹੋਰ ਚੜ੍ਹਾ ਲਓ।
ਤੁਸੀਂ ਬਿਲਕੁਲ ਜਾਟ ਲੈਂਡ ਦੇ ਉੱਪਰ ਬੈਠੇ ਹੋ ਇਸ ਵਕਤ, ਜਿਹੜਾ ਅੰਦੋਲਨ ਚੱਲਿਆ, ਹਰਿਆਣੇ ਦਾ ਜੱਟ ਕਿਤੇ ਦਿਖਾਈ ਨਹੀਂ ਦਿੰਦਾ।
ਉਹ ਵੀ ਥੋੜ੍ਹੀ ਖਬਰ ਮਿਲਦੀ ਸੀ ਕਿ ਟਰੈਕਟਰ ਟਰਾਲੀ ਇੱਧਰ ਨੂੰ ਆ ਰਹੀ ਆ, ਬਾਰਡਰ ਵੱਲ ਨੂੰ ਆ ਰਹੀ ਆ, ਜਾਂ ਕੁਛ ਲੋਕ ਇਸ ਅੰਦੋਲਨ 'ਚ ਹਿੱਸਾ ਲੈਣ ਵਾਸਤੇ ਆ ਰਹੇ ਆ। ਉਹਨਾਂ ਲੋਕਾਂ ਦੇ ਪੂਰਾ ਦਬਾਅ ਬਣਾਇਆ ਗਿਆ। ਇਲੈਕਸ਼ਨ ਹਰਿਆਣਾ ਦੀ ਇਲੈਕਸ਼ਨ ਹੋਣ ਤੱਕ ਇਹ ਦਬਾਅ ਲਗਾਤਾਰ ਜਾਰੀ ਰਿਹਾ। ਲੋਕਾਂ ਦੇ ਪਰਚੇ ਵੀ ਦਰਜ ਕੀਤੇ ਗਏ ਆਗੂਆਂ ਦੇ ਉੱਪਰ, 10-10 ਪਰਚੇ ਦਰਜ ਹੋ ਚੁੱਕੇ ਨੇ ਉਸ ਤੋਂ।
ਪੰਜਾਬ ਦੇ ਲੋਕ ਅੰਦੋਲਨ ਕਰਨੋਂ ਨਹੀਂ ਹਟੇ, ਆਉਂਦੇ ਰਹੇ ਨੇ। ਹਰਿਆਣਾ ਦਾ ਜਿਹੜਾ ਖਿੱਤਾ ਹੈ ਉਹ ਕਿਉਂ ਨਹੀਂ ਤੁਹਾਡੇ ਨਾਲ ਤੁਰ ਰਿਹਾ? ਕੀ ਕੋਈ ਫਰਕ ਹੈ ਜਾਂ ਡਰ ਹੈ ਜਾਂ ਫਿਰ ਤੁਹਾਡੇ ਨਾਲ ਕੋਈ ਮਤਭੇਦ ਨੇ?
ਐਕਸਪੈਰੀਮੈਂਟ ਜਿਹੜਾ ਸਾਡਾ ਸੀਗਾ, ਸਾਡੇ ਕੋਲ ਹੀ ਸਿੱਖਿਆ ਲਈ ਅੰਦੋਲਨ ਕਿਸ ਤਰ੍ਹਾਂ ਚੱਲਣੇ ਚਾਹੀਦੇ ਆ, ਸੰਯਮ ਨਾਲ, ਸਬਰ ਨਾਲ ਜਿਹੜਾ ਵਾ ਸਰਕਾਰ ਦਾ ਟਾਕਰਾ ਕਰਨਾ ਚਾਹੀਦਾ। ਕੋਈ ਹਰਿਆਣੇ ਦਾ DNA ਹੋਰ ਆ, ਉਹ ਜਲਦੀ ਜਿਹੜਾ ਵਾ ਗਰਮੀ 'ਚ ਆ ਜਾਂਦੇ ਆ ਲੋਕ।
ਅਸਲੀ ਫਰਕ ਤੇ ਆ, ਉਹ ਵੀ ਫਰਕ ਕਿੱਥੇ ਹੈ, ਕਿਉਂ ਨਹੀਂ ਹਰਿਆਣਾ ਤੁਹਾਡੇ ਨਾਲ ਤੁਰ ਰਿਹਾ ਅੱਜ?
ਕਿਸਾਨ ਤੇ ਇਨਸਾਨ ਹੀ ਆ, ਸਰਕਾਰ ਦੇ ਅੱਗੇ ਕਿਤੇ ਨਾ ਕਿਤੇ ਉਹਦਾ ਡਰ ਹੁੰਦਾ। ਪੰਜਾਬ ਦੇ ਲੋਕ ਜਿਹੜੇ ਆ ਉਹ ਡਰ ਨੂੰ ਜਿਹੜਾ ਘੱਟ ਮੰਨਦੇ ਆ, ਉਹ ਅੱਗੋਂ ਲੜਾਕੂ ਜ਼ਿਆਦਾ ਨੇ। ਔਰ ਹੌਲੀ ਹੌਲੀ ਹਰਿਆਣਾ ਤੁਸੀਂ ਦੇਖੋ, ਇਲੈਕਸ਼ਨ ਤੋਂ ਬਾਅਦ ਹਰਿਆਣਾ ਦੀ ਕਾਫੀ ਗਿਣਤੀ 'ਚ ਲੋਕ ਇੱਥੇ ਆ ਰਹੇ ਨੇ।
ਖਨੌਰੀ ਬਾਰਡਰ ਤੋਂ ਇੱਕ ਵਾਰ ਫਿਰ ਜੁੜੇ ਹਾਂ ਤੁਹਾਡੇ ਨਾਲ ਤੇ ਤੁਸੀਂ ਦੇਖ ਰਹੇ ਹੋ the unmute. ਸਾਡੇ ਨਾਲ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਮੌਜੂਦ ਨੇ। ਗੱਲਬਾਤ ਕਰਦੇ ਹਾਂ ਅਗਲੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀ ਨੇ, ਕੀ ਮੋਰਚਾ ਪਹਿਲਾਂ ਨਾਲੋਂ ਵੱਧ ਜਿਹੜੀ ਹੈ ਉਤਰਾਅ ਚੜ੍ਹਾਅ ਮੋਰਚਿਆਂ ਦੇ ਵਿੱਚ ਆਉਂਦੇ ਰਹਿੰਦੇ ਨੇ, ਕੀ ਮੋਰਚੇ ਨੂੰ ਉਹ ਪਹਿਲਾਂ ਨਾਲੋਂ ਵੱਧ ਜਿਹੜਾ ਹੈ ਸ਼ਕਤੀ ਪ੍ਰਦਾਨ ਕਰਨਗੇ? ਕਿਉਂਕਿ ਤਿੰਨ ਵੱਡੀਆਂ ਕਿਸਾਨ ਪੰਚਾਇਤਾਂ ਜਿਹੜੀਆਂ ਨੇ ਉਹ ਅਗਲੇ ਦਿਨਾਂ ਦੇ ਵਿੱਚ ਹੋਣ ਜਾ ਰਹੀਆਂ ਨੇ। ਰਾਜਸਥਾਨ ਦੇ ਵਿੱਚ ਇੱਕ ਕਿਸਾਨ ਪੰਚਾਇਤ ਰੱਖੀ ਗਈ ਹੈ, ਉਸ ਤੋਂ ਬਾਅਦ ਖਨੌਰੀ ਬਾਰਡਰ ਉੱਤੇ ਰੱਖੀ ਗਈ ਹੈ ਤੇ ਉਸ ਤੋਂ ਬਾਅਦ ਸ਼ੰਭੂ ਬਾਰਡਰ ਦੇ ਉੱਪਰ। ਗੱਲਬਾਤ ਕਰਦੇ ਹਾਂ ਸੁਖਜੀਤ ਜੀ ਹਰਦੋ ਝੰਡੇ ਜੀ ਦੇ ਨਾਲ ਕਿ ਇਹਨਾਂ ਪੰਚਾਇਤਾਂ ਦਾ ਅਸਲ ਮਤਲਬ ਕੀ ਹੈ, ਜਦਕਿ 14 ਤਰੀਕ ਨੂੰ ਜਿਹੜੀ ਮੀਟਿੰਗ ਹੈ ਉਹ ਕੇਂਦਰ ਦੇ ਨਾਲ ਹੋਣ ਜਾ ਰਹੀ ਹੈ, ਤਾਂ ਫਿਰ ਇਹਨਾਂ ਮੀਟਿੰਗਾਂ ਦਾ, ਇਹਨਾਂ ਕਿਸਾਨ ਮਹਾਂਪੰਚਾਇਤਾਂ ਦਾ ਕੀ ਫਾਇਦਾ, ਕੀ ਕਿਸਾਨ ਦਿਖਾਉਣਾ ਚਾਹੁੰਦੇ ਨੇ ਇਹਨਾਂ ਕਿਸਾਨ ਮਹਾਂਪੰਚਾਇਤਾਂ ਦੇ ਜ਼ਰੀਏ? ਹਰਦੋ ਝੰਡੇ ਜੀ, ਜਿਹੜੀ ਗੱਲਬਾਤ ਹੈ ਤੁਹਾਡੀ ਉਹ 14 ਨੂੰ ਹੋ ਰਹੀ ਹੈ ਕੇਂਦਰ ਦੇ ਨਾਲ, ਪਰ ਉਸ ਤੋਂ ਪਹਿਲਾਂ ਵੱਡੀਆਂ ਜਿਹੜੀਆਂ ਕਿਸਾਨ ਪੰਚਾਇਤਾਂ ਨੇ ਉਹ ਰੱਖ ਦਿੱਤੀਆਂ ਗਈਆਂ ਨੇ, ਜਦਕਿ ਇਹਦੀ ਤਾਂ ਜ਼ਰੂਰਤ ਹੀ ਨਹੀਂ। ਇੰਨੇ ਚਿਰ ਤੋਂ ਤੁਸੀਂ ਕਿਸਾਨ ਅੰਦੋਲਨ ਜਿਹੜਾ ਉਹ ਚਲਾ ਰਹੇ ਹੋ, ਤਾਂ ਕੇਂਦਰ ਉੱਤੇ ਤਾਂ ਦਬਾਅ ਬਣਿਆ ਨਾ, ਪਹਿਲਾਂ ਹੀ ਬਣ ਚੁੱਕਾ ਹੈ, ਮੀਟਿੰਗ ਲਈ ਤਾਂ ਹੀ ਸੱਦਾ ਆਇਆ। ਫਿਰ ਇਹਨਾਂ ਮੀਟਿੰਗਾਂ ਦਾ ਕੀ ਮਤਲਬ ਹੈ, ਇਹਨਾਂ ਕਿਸਾਨ ਮਹਾਂਪੰਚਾਇਤਾਂ ਦਾ ਕੀ ਮਤਲਬ?
ਦੇਖੋ, ਇਸ ਤਰ੍ਹਾਂ ਵਾ ਕਿ 13 ਫਰਵਰੀ ਤੋਂ ਮੋਰਚਾ ਚੱਲ ਰਿਹਾ ਸਾਡਾ। ਅਸੀਂ 100 ਦਿਨ ਵੀ ਮਨਾਇਆ, ਅਸੀਂ 200 ਦਿਨ ਵੀ ਮਨਾਇਆ, ਅਸੀਂ 300 ਦਿਨ ਵੀ ਮਨਾਇਆ ਔਰ ਇਸੇ ਤਰ੍ਹਾਂ ਜਿਹੜਾ ਵਾ ਮੋਰਚੇ 'ਚ ਉਤਰਾਅ ਚੜ੍ਹਾਅ ਆਉਂਦਿਆਂ ਆਉਂਦਿਆਂ ਅਸੀਂ ਇੱਕ ਸਾਲ ਪੂਰਾ ਕੀਤਾ। ਅਸਲ 'ਚ ਜਿਹੜੀਆਂ ਇਹ ਕਿਸਾਨ ਪੰਚਾਇਤਾਂ ਹੋ ਰਹੀਆਂ ਨੇ, ਇਹ ਮੋਰਚੇ ਦੇ ਇੱਕ ਸਾਲ ਪੂਰਾ ਹੋਣ ਦੇ ਉੱਪਰ ਹੋ ਰਹੀਆਂ ਤਿੰਨਾਂ ਬਾਰਡਰਾਂ ਦੇ ਉੱਪਰ। ਔਰ ਸਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਲੋਕ ਸਾਡੀਆਂ ਮੰਗਾਂ ਪ੍ਰਤੀ ਪੂਰੀ ਤਰ੍ਹਾਂ ਜਾਗਰੂਕ ਨਹੀਂ ਆ, ਹੌਲੀ ਹੌਲੀ ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਰੱਖਿਆ, ਐਡਾ ਸਖਤ ਫੈਸਲਾ ਲੈਣਾ ਪੈ ਗਿਆ ਔਰ ਉਸ ਤੋਂ ਬਾਅਦ ਸਰਕਾਰ ਜਿਹੜੀ ਆ ਉਹ ਗੱਲਬਾਤ ਵਾਸਤੇ ਆਈ ਔਰ ਮੈਨੂੰ ਲੱਗਦਾ ਕਿ ਉਹ ਜਿਹੜਾ ਸਾਡੀ ਭਾਵਨਾ ਲੋਕਾਂ ਦੀ ਜੁੜ ਗਈ ਨਾਲ, ਭਾਵਨਾ ਜੁੜ ਗਈ ਆ, ਲੇਕਿਨ ਸਾਡੀਆਂ ਲੜਾਈ ਕੀ ਆ, ਸਾਡੀਆਂ ਮੰਗਾਂ ਕੀ ਨੇ, ਕਿਉਂ ਆਪਾਂ ਇੰਨੇ ਦੇਰ ਤੋਂ ਬਾਰਡਰ 'ਤੇ ਬੈਠੇ ਹੋਏ ਆ, ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਜਰੀਆ ਵਾ ਕਿਸਾਨ ਪੰਚਾਇਤਾਂ, ਕਿ ਹੋਰ ਲੋਕ ਜਿਹੜੇ ਨਵੇਂ ਸਾਡੇ ਨਾਲ ਜੁੜੇ ਨੇ ਉਹ ਕਿਸਾਨ ਪੰਚਾਇਤ 'ਚ ਆਉਣਗੇ, ਇਹਨਾਂ ਲੜਾਈ ਬਾਰੇ, ਇਹਨਾਂ ਮੰਗਾਂ ਬਾਰੇ ਵਿਸਤਾਰ ਨਾਲ ਜਾਣਨਗੇ ਔਰ ਉਹਦਾ ਪ੍ਰਚਾਰ ਜਿਹੜਾ ਅੰਦੋਲਨ ਦਾ ਹੋਰ ਅੱਗੇ ਹੋਊਗਾ। ਜਿਹੜੀ ਤੁਸੀਂ ਗੱਲ ਕੀਤੀ ਮੀਟਿੰਗ ਦੀ ਕਿ 14 ਦੀ ਮੀਟਿੰਗ ਇੱਕ ਮਿਲੀ ਆ, ਇਹ ਸਿਰਫ ਅਸੀਂ ਪੌੜੀ ਦਾ ਇੱਕ ਡੰਡਾ ਚੜ੍ਹੇ ਹਾਂ। ਇਹ ਮੀਟਿੰਗ ਸਰਕਾਰ ਨਾਲ ਹੋਈ ਆ, ਹਾਲੇ ਸਾਡੀਆਂ ਮੰਗਾਂ ਜਿਹੜੀਆਂ ਲਾਗੂ ਨਹੀਂ ਹੋਈਆਂ। ਸਾਡਾ ਮੇਨ ਮਕਸਦ ਅੰਦੋਲਨ ਦਾ ਕਿ ਮੰਗਾਂ ਲਾਗੂ ਹੋਣ ਤੱਕ ਜਿਹੜਾ ਅੰਦੋਲਨ ਆ, ਇਹ ਲੜਾਈ ਜਿਹੜੀ ਆ ਜਾਰੀ ਰਹੂਗੀ ਔਰ ਉਦੋਂ ਤੱਕ ਲੋਕਾਂ ਨੂੰ ਆਪਾਂ ਜਾਗਰੂਕ ਪੂਰੇ ਦੇਸ਼ ਦੇ ਲੋਕਾਂ ਨੂੰ ਕਰਦੇ ਰਹਾਂਗੇ। ਤੁਸੀਂ ਵੀ ਦੇਖਿਆ ਹੋਣਾ ਕਿ 13 ਫਰਵਰੀ ਨੂੰ ਕਿੰਨੇ ਘੱਟ ਲੋਕ ਇਸ ਅੰਦੋਲਨ ਨਾਲ ਜੁੜੇ ਸੀ। ਹੌਲੀ ਹੌਲੀ ਜੁੜਦਿਆਂ ਜੁੜਦਿਆਂ ਜਿਹੜਾ ਪੂਰੇ ਦੇਸ਼ 'ਚ ਸਾਡੀ ਲਹਿਰ ਜਿਹੜੀ ਹੈ ਚੱਲਣੀ ਸ਼ੁਰੂ ਹੋ ਗਈ ਔਰ ਜਦੋਂ ਤੋਂ ਇਹ ਮਰਨ ਵਰਤ ਦਾ ਸਿਲਸਿਲਾ ਸ਼ੁਰੂ ਹੋਇਆ 26 ਨਵੰਬਰ ਤੋਂ, ਖਾਸ ਕਰਕੇ ਉਦੋਂ ਤੋਂ ਜਿਹੜਾ ਵਾ ਜਨ ਜਨ ਦੇ ਭਾਵਨਾ ਜਿਹੜੀ ਆ ਇਸ ਅੰਦੋਲਨ ਨਾਲ ਜੁੜ ਚੁੱਕੀ। ਭਾਵੇਂ ਉਹ ਖੇਤੀ ਕਰਦਾ ਬੰਦਾ, ਭਾਵੇਂ ਨਹੀਂ ਕਰਦਾ, ਸਿਰਫ ਜਿਹੜਾ ਬੰਦਾ ਅਨਾਜ ਗ੍ਰਹਿਣ ਕਰ ਰਿਹਾ ਵਾ ਅੱਜ ਦੀ ਡੇਟ ਦੇ ਵਿੱਚ, ਉਹਦੀ ਭਾਵਨਾ ਜਿਹੜੀ ਸਾਡੇ ਅੰਦੋਲਨ ਨਾਲ ਜੁੜ ਰਹੀ ਆ ਕਿ ਸਾਡੀ ਲੜਾਈ ਜਿਹੜੀ ਆ ਉਹ ਬਿਲਕੁਲ ਸਹੀ ਆ। ਔਰ ਇਹ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ, ਉਹਦੇ 'ਚ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਕਿਸ ਤਰ੍ਹਾਂ ਕਿਸਾਨਾਂ ਨਾਲ ਧੱਕਾ ਕਰ ਰਹੀ ਆ।
ਬੋਲਦੀ ਕਿਸਾਨਾਂ ਦੇ ਉੱਪਰ 10 ਮਿੰਟ ਵਾਸਤੇ ਬਜਟ ਦੇ ਵਿੱਚ ਲਗਾਤਾਰ, ਉਹ ਵੀ ਸ਼ੁਰੂ ਦੇ ਵਿੱਚ, ਸਟਾਰਟਿੰਗ ਦੇ ਵਿੱਚ, ਲੇਕਿਨ ਦਿੰਦੀ ਕੁਛ ਨਹੀਂ ਆ। ਉਲਟਾ ਕਿਸਾਨਾਂ ਨੂੰ ਕਰਜ਼ਾ ਜ਼ਰੂਰ ਵਧਾਉਣ ਵਾਸਤੇ ਕਹਿ ਦਿੰਦੀ ਕਿ ਤਾਂ ਆਪਣੇ ਸਿਰ ਕਰਜ਼ਾ ਹੋਰ ਚੜ੍ਹਾ ਲਓ, ਤੁਹਾਨੂੰ ਬੈਂਕਾਂ ਤੋਂ ਹੋਰ ਕਰਜ਼ਾ ਮਿਲ ਜੂਗਾ। ਮਜ਼ਦੂਰਾਂ ਵਾਸਤੇ ਕੋਈ ਨਰੇਗਾ ਦੇ ਵਿੱਚ 1% ਵੀ ਫੰਡ ਦੇ ਵਿੱਚ ਜਿਹੜਾ ਵਾ ਇਨਕਰੀਜ਼ ਨਹੀਂ ਕੀਤਾ ਗਿਆ। ਕੋਈ ਇੱਕ ਜਿਹੜੀ ਨਰੇਗਾ ਮਜ਼ਦੂਰ ਉਹਨਾਂ ਦੀ ਜਿਹੜੀ ਰੋਜ਼ਗਾਰ ਆ 100 ਦਿਨ ਦਾ ਸੀ, ਉਹਨੂੰ ਵਧਾਇਆ ਨਹੀਂ ਗਿਆ। ਜਿਹੜੀ ਉਹਨਾਂ ਦੀ ਰੋਜ਼ ਦੀ ਦਿਹਾੜੀ ਸੀ, ਉਹਨੂੰ ਨਹੀਂ ਵਧਾਇਆ ਗਿਆ। ਇਸ ਤਰ੍ਹਾਂ ਹੁਣ ਲੋਕਾਂ ਨੂੰ ਜਿਹੜਾ ਬਜਟ ਜਦੋਂ ਲੋਕਾਂ ਪੜ੍ਹਿਆ ਔਰ ਸਾਡਾ ਅੰਦੋਲਨ ਚੱਲ ਰਿਹਾ, ਕਿਉਂ ਚੱਲ ਰਿਹਾ, ਇਹ ਲੋਕਾਂ ਤੱਕ ਆਵਾਜ਼ ਜਿਹੜੀ ਆ ਸਹੀ ਤਰੀਕੇ ਨਾਲ ਹੋਰ ਪਹੁੰਚਦਾ ਕਰਨ ਵਾਸਤੇ ਕਿਸਾਨ ਪੰਚਾਇਤਾਂ ਹੋ ਰਹੀ।
ਗੱਲ ਹਰਦੋ ਝੰਡੇ ਜੀ, ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਬਾਰਡਰ ਉੱਤੇ ਬੈਠਾ, ਹਰਿਆਣਾ ਦੇ ਬਹੁਤ ਸਾਰੇ ਲੀਡਰ ਬੈਠੇ ਨੇ, ਹਰਿਆਣਾ ਦਾ ਕਾਡਰ ਨਹੀਂ ਦਿਖਾਈ ਦੇ ਰਿਹਾ। ਜੇਕਰ ਹਰਿਆਣਾ ਦਾ ਕਾਡਰ ਦਿਖਾਈ ਦਿੰਦਾ ਤਾਂ ਉਹ ਸਿੱਖ ਸਮਾਜ ਨਾਲ ਜੁੜਿਆ ਹੋਇਆ ਕਾਡਰ ਹੈ, ਜਿੱਦਾਂ ਲਖਵਿੰਦਰ ਔਲਖ ਜੀ ਨੇ ਜਾਂ ਹੋਰ ਕਿਸਾਨ ਲੀਡਰ ਨੇ, ਬਲਦੇਵ ਸਿੰਘ ਸਰਸਾ ਨੇ, ਤਾਂ ਉੱਥੋਂ ਵੀ ਪੰਜਾਬੀ ਜਿਹੜੀ ਪੰਜਾਬੀ ਪਹਿਰਾਵਾ ਤੇ ਪੰਜਾਬੀ ਸਮਾਜ ਨਾਲ ਸੰਬੰਧਿਤ ਲੋਕ ਨੇ ਜਿਹੜੇ ਕਿਸਾਨ ਨੇ, ਉਹੀ ਅੰਦੋਲਨਾਂ ਦੇ ਵਿੱਚ ਨੇ। ਜਦ ਕਿ ਹਰਿਆਣੇ ਦਾ ਜਿਹੜਾ ਜਾਟ ਹੈ, ਤੁਸੀਂ ਬਿਲਕੁਲ ਜਾਟ ਲੈਂਡ ਦੇ ਉੱਪਰ ਬੈਠੇ ਹੋ ਇਸ ਵਕਤ ਜਿਹੜਾ ਅੰਦੋਲਨ ਚੱਲਿਆ, ਹਰਿਆਣੇ ਦਾ ਜਾਟ ਕਿਤੇ ਦਿਖਾਈ ਨਹੀਂ ਦਿੰਦਾ। ਅਸੀਂ ਪੂਰੇ ਅੰਦੋਲਨ ਨੂੰ 13 ਫਰਵਰੀ ਤੋਂ ਕਵਰ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਪੰਜਾਬ ਦਾ ਕਿਸਾਨ ਸੰਘਰਸ਼ ਕਰਦਾ ਦਿਖਾਈ ਦੇ ਰਿਹਾ, ਉਸ ਤਰੀਕੇ ਦੇ ਨਾਲ ਹਰਿਆਣਾ ਦਾ ਜਿਹੜਾ ਕਿਸਾਨ ਹੈ ਉਹ ਕਿਤੇ ਵੀ ਨਹੀਂ ਦਿਖਾਈ ਦੇ ਰਿਹਾ। ਹਾਲਾਂਕਿ ਚਾਹੇ ਭਾਜਪਾ ਦਾ ਉੱਥੇ ਸਰਕਾਰ ਦਾ ਦੱਸਿਆ ਜਾ ਰਿਹਾ ਕਿ ਡਰ ਬਹੁਤ ਹੈ, ਅਸੀਂ ਡਰ ਦਾ ਕਰਕੇ ਨਹੀਂ ਆ ਰਹੇ, ਪਰਚੇ ਦਰਜ ਕੀਤੇ ਜਾ ਰਹੇ ਨੇ। ਪੰਜਾਬ ਵਿੱਚ ਬੈਠਣ ਦਾ ਤਾਂ ਕੋਈ ਡਰ ਨਹੀਂ, ਪੰਜਾਬ ਵਿੱਚ ਵੀ ਨਹੀਂ ਆ ਰਹੇ ਉਹ ਲੋਕ।
13 ਫਰਵਰੀ ਤੋਂ ਜਦੋਂ ਅੰਦੋਲਨ ਸ਼ੁਰੂ ਹੋਇਆ ਸੀਗਾ, ਜਿਹੜੀਆਂ ਇਹ ਕੰਧਾਂ ਕੱਢੀਆਂ ਗਈਆਂ ਔਰ ਲਗਭਗ 70,000 ਦੇ ਕਰੀਬ ਜਿਹੜੀ ਸੈਂਟਰਲ ਫੋਰਸ ਜਿਹੜੀਆਂ ਅਪਲਾਈ ਕੀਤੀਆਂ ਗਈਆਂ, ਡਿਪਲਾਈ ਕੀਤੀਆਂ ਹਰਿਆਣਾ ਦੇ ਵਿੱਚ, ਪਿੰਡੋਂ ਪਿੰਡ ਜਾ ਕੇ ਜਿੱਥੋਂ ਵੀ ਥੋੜ੍ਹੀ ਖਬਰ ਮਿਲਦੀ ਸੀ ਕਿ ਟਰੈਕਟਰ ਟਰਾਲੀ ਇੱਧਰ ਨੂੰ ਆ ਰਹੀ ਹੈ, ਬਾਰਡਰ ਵੱਲ ਨੂੰ ਆ ਰਹੀ ਆ, ਜਾਂ ਕੁਛ ਲੋਕ ਇਸ ਅੰਦੋਲਨ 'ਚ ਹਿੱਸਾ ਲੈਣ ਵਾਸਤੇ ਆ ਰਹੇ ਆ, ਉਹਨਾਂ ਲੋਕਾਂ ਦੇ ਪੂਰਾ ਦਬਾਅ ਬਣਾਇਆ ਗਿਆ। ਹਰਿਆਣਾ ਦੀ ਇਲੈਕਸ਼ਨ ਹੋਣ ਤੱਕ ਇਹ ਦਬਾਅ ਲਗਾਤਾਰ ਜਾਰੀ ਰਿਹਾ। ਲੋਕਾਂ ਦੇ ਪਰਚੇ ਵੀ ਦਰਜ ਕੀਤੇ ਗਏ ਆਗੂਆਂ ਦੇ ਉੱਪਰ, 10-10 ਪਰਚੇ ਦਰਜ ਹੋ ਚੁੱਕੇ ਨੇ, ਉਸ ਤੋਂ ਵੱਧ ਹੋ ਗਏ ਕਈਆਂ ਦੇ ਉੱਪਰ। ਆਮ ਜਨਤਾ ਨੂੰ ਡਰਾਇਆ ਧਮਕਾਇਆ ਗਿਆ। ਉਸ ਦੇ ਬਾਵਜੂਦ ਵੀ ਐਸਕੇਐਮ ਨੋਨ ਪੋਲੀਟੀਕਲ ਨੇ ਹਰਿਆਣਾ ਦੇ ਵਿੱਚ ਲਗਭਗ 3 ਕਿਸਾਨ ਪੰਚਾਇਤਾਂ ਕੀਤੀਆਂ, ਕਿਸਾਨ ਮਜ਼ਦੂਰ ਮੋਰਚਾ ਨੇ 2 ਪੰਚਾਇਤਾਂ ਕੀਤੀਆਂ, ਦੋਨਾਂ ਫੋਰਮਾਂ ਨੇ ਮਿਲ ਕੇ ਹੋਰ ਵੀ ਪ੍ਰੋਗਰਾਮ ਆਪਾਂ ਜਿਹੜੇ ਹਰਿਆਣਾ 'ਚ ਕੀਤੇ। ਲੇਕਿਨ ਕਿਤੇ ਨਾ
ਹਰਦੋ ਝੰਡੇ ਸਾਹਿਬ, ਮੈਂ ਤੁਹਾਡੀ ਗੱਲ ਨੂੰ ਰੋਕ ਰਿਹਾ। ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਵਰਤਾਰੇ ਹੁੰਦੇ ਰਹੇ, ਕਿਸਾਨ ਲੀਡਰਾਂ ਤੇ ਪਰਚੇ ਦਰਜ ਹੁੰਦੇ ਰਹੇ, ਕਿਸਾਨ ਲੀਡਰਾਂ ਦੀਆਂ ਲੱਤਾਂ ਤੱਕ ਤੋੜੀਆਂ ਗਈਆਂ, ਬਹੁਤ ਬਹੁਤ ਸਾਰੇ ਹਾਦਸੇ ਹੋਏ। ਚੰਡੀਗੜ੍ਹ ਦੇ ਵਿੱਚ ਵੀ ਜਦੋਂ ਕਿਸਾਨ ਅੰਦੋਲਨ ਲਈ ਗਏ ਨੇ, ਬਹੁਤ ਉੱਥੇ ਵੀ ਕਈ ਵਾਰਾਂ ਪਿਛਲੇ ਸਮੇਂ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ, ਪਰ ਪੰਜਾਬ ਦੇ ਲੋਕ ਅੰਦੋਲਨ ਕਰਨੋਂ ਨਹੀਂ ਹਟੇ, ਆਉਂਦੇ ਰਹੇ ਨੇ। ਹਰਿਆਣਾ ਦਾ ਜਿਹੜਾ ਖਿੱਤਾ ਹੈ ਉਹ ਕਿਉਂ ਨਹੀਂ ਤੁਹਾਡੇ ਨਾਲ ਤੁਰ ਰਿਹਾ? ਕੀ ਕੋਈ ਫਰਕ ਹੈ ਜਾਂ ਡਰ ਹੈ ਜਾਂ ਫਿਰ ਤੁਹਾਡੇ ਨਾਲ ਕੋਈ ਮਤਭੇਦ ਨੇ?
ਨਹੀਂ, ਮਤਭੇਦ ਕੋਈ ਨਹੀਂ, ਦਬਾਅ ਜ਼ਰੂਰ ਸਰਕਾਰ ਦਾ ਰਿਹਾ। ਦੂਸਰੀ ਗੱਲ ਮੈਂ ਕਹਿ ਦਿੰਦਾ ਕਿ ਪੰਜਾਬ ਦੇ ਵਿੱਚ ਜਿਹੜਾ ਯੂਨੀਅਨ ਕਲਚਰ ਆ ਪਿਛਲੇ ਲਗਭਗ 70 ਸਾਲਾਂ ਤੋਂ ਹੈ, ਜਦੋਂ ਤੋਂ ਜ਼ਿਆਦਤੀ ਹੋਣ ਲੱਗੀ।
ਉਦੋਂ ਤੋਂ ਹੀ ਜਿਹੜਾ ਵਾ ਪੰਜਾਬ ਦੇ ਵਿੱਚ ਜਿਹੜਾ ਕਿਸਾਨ ਯੂਨੀਅਨ, ਟ੍ਰੇਡ ਯੂਨੀਅਨ ਦਾ ਕਲਚਰ ਚੱਲਦਾ ਰਿਹਾ। ਹਰਿਆਣੇ ਜਿਹੜਾ ਕਿਸਾਨ ਯੂਨੀਅਨ ਦਾ ਕਲਚਰ ਆ, 2020-21 ਦੇ ਅੰਦੋਲਨ ਹੀ ਸ਼ੁਰੂ ਹੋਇਆ, ਉਦੋਂ ਹੀ ਉਹ ਲੋਕ ਸਾਡੇ ਨਾਲ ਆਏ। ਉਹਨਾਂ ਨੇ ਅੰਦੋਲਨ ਕਰਨ ਦੀ ਜਿਹੜੀ ਆ ਇੱਕ ਐਕਸਪੈਰੀਮੈਂਟ ਜਿਹੜਾ ਸਾਡਾ ਸੀਗਾ, ਸਾਡੇ ਕੋਲ ਹੀ ਸਿੱਖਿਆ ਲਈ ਅੰਦੋਲਨ ਕਿਸ ਤਰ੍ਹਾਂ ਚੱਲਣੇ ਚਾਹੀਦੇ ਆ, ਸੰਯਮ ਨਾਲ, ਸਬਰ ਨਾਲ ਜਿਹੜਾ ਵਾ ਸਰਕਾਰ ਦਾ ਟਾਕਰਾ ਕਰਨਾ ਚਾਹੀਦਾ। ਕਿਉਂਕਿ ਹਰਿਆਣੇ ਦਾ DNA ਹੋਰ ਆ, ਉਹ ਜਲਦੀ ਜਿਹੜਾ ਵਾ ਗਰਮੀ 'ਚ ਆ ਜਾਂਦੇ ਆ ਲੋਕ। ਉਹ ਮੈਂ ਕਿਹਾ
ਹਿੱਸਾ ਤਾਂ ਪੰਜਾਬ ਦਾ ਨੇ ਹਰਦੋ ਝੰਡੇ ਜੀ, ਮਹਾਂ ਪੰਜਾਬ ਦਾ ਹਿੱਸਾ ਨੇ, ਕਲਚਰ ਇੱਕ ਹੈ ਸਾਡਾ। ਤਾਂ ਫਰਕ, ਅਸਲੀ ਫਰਕ ਤੇ ਆ, ਉਹ ਵੀ ਫਰਕ ਕਿੱਥੇ ਹੈ? ਕਿਉਂ ਨਹੀਂ ਹਰਿਆਣਾ ਤੁਹਾਡੇ ਨਾਲ ਤੁਰ ਰਿਹਾ ਅੱਜ ਤੱਕ?
ਜੀ ਬਿਲਕੁਲ ਤੁਹਾਡੀ ਇਹ ਗੱਲ ਜਿਹੜੀ ਆ, ਮੈਂ ਇਹਦੇ ਨਾਲ ਸਹਿਮਤ ਨਹੀਂ ਹੋ ਸਕਦਾ। ਹਰਿਆਣਾ ਸਾਡੇ ਨਾਲ ਤੁਰ ਰਿਹਾ ਵਾ। ਤੁਸੀਂ ਦੇਖੋ, ਜਦੋਂ ਵੀ ਅਸੀਂ ਵੱਡੀ ਵੱਡੀ ਪੰਚਾਇਤਾਂ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਇੱਥੇ ਸ਼ਾਮਲ ਹੁੰਦੇ ਨੇ। ਮੈਂ ਤੁਹਾਨੂੰ ਜਿਹੜੀ ਪਹਿਲੀ ਗੱਲ, ਸਰਕਾਰ ਦਾ ਦਬਾਅ ਬੜਾ ਹੁੰਦਾ। ਤੁਹਾਡੇ ਬੱਚੇ ਨੌਕਰੀਆਂ ਕਰ ਰਹੇ ਨੇ, ਤੁਹਾਡੇ ਬੱਚੇ ਨੇ ਕਿਤੇ ਬਾਹਰ ਜਾਣਾ, ਪਾਸਪੋਰਟ ਦੀ ਧਮਕੀ ਦੇ ਦਿੱਤੀ, ਤੁਹਾਡੇ ਕੋਲ ਕੋਈ ਆਰਮ ਲਾਇਸੈਂਸ ਉਹਦੀ ਧਮਕੀ ਦੇ ਦਿੱਤੀ, ਤੁਹਾਡੀਆਂ ਜ਼ਮੀਨਾਂ ਕੁਰਕ ਕਰਨ ਧਮਕੀ ਦੇ ਦਿੱਤੀ। ਹਰ ਇਨਸਾਨ ਤੇ ਇਨਸਾਨ ਹੀ ਆ, ਸਰਕਾਰ ਦੇ ਅੱਗੇ ਕਿਤੇ ਨਾ ਕਿਤੇ ਉਹਦਾ ਡਰ ਹੁੰਦਾ। ਪੰਜਾਬ ਦੇ ਲੋਕ ਜਿਹੜੇ ਆ ਉਹ ਡਰ ਨੂੰ ਜਿਹੜਾ ਘੱਟ ਮੰਨਦੇ ਆ, ਉਹ ਅੱਗੋਂ ਲੜਾਕੂ ਜ਼ਿਆਦਾ ਨੇ। ਔਰ ਹੌਲੀ ਹੌਲੀ ਹਰਿਆਣਾ ਤੁਸੀਂ ਦੇਖੋ, ਇਲੈਕਸ਼ਨ ਤੋਂ ਬਾਅਦ ਹਰਿਆਣਾ ਦੀ ਕਾਫੀ ਗਿਣਤੀ 'ਚ ਲੋਕ ਇੱਥੇ ਆ ਰਹੇ ਨੇ। ਆਹ ਤੁਹਾਡੀਆਂ ਜਿਹੜੀਆਂ 4 ਤਰੀਕ ਨੂੰ ਕਿਸਾਨ ਪੰਚਾਇਤ ਹੋਈ ਸੀ ਸਾਡੀ ਇੱਥੇ, ਕਿੰਨੀ ਗਿਣਤੀ 'ਚ ਹਰਿਆਣੇ ਦੇ ਸਾਰੀਆਂ ਸੜਕਾਂ 20 ਕਿਲੋਮੀਟਰ ਜਾਮ ਹੋ ਗਿਆ ਸੀ। ਇਹ ਗੱਲ ਨਹੀਂ ਆਪਾਂ ਕਹਿ ਸਕਦੇ ਹਰਿਆਣਾ ਸਾਥ ਨਹੀਂ ਦੇ ਰਿਹਾ। ਉਹ ਹੌਲੀ ਹੌਲੀ ਜਿਹੜਾ ਯੂਨੀਅਨ ਕਲਚਰ ਦੇ ਵਿੱਚ ਆ ਰਹੇ ਨੇ, ਇਹ ਬੜੇ ਸਾਲ ਲੱਗਦੇ ਨੇ। ਆਪਾਂ ਕਹਿ ਦਈਏ ਨਾ ਕਿ ਇਹ ਅੱਜ ਤੁਸੀਂ ਇਸ ਅੰਦੋਲਨ 'ਚ ਆਏ ਹੋ, ਤੁਸੀਂ ਸਾਰਾ ਕੁਝ ਅੱਜ ਹੀ ਸਿੱਖ ਲਓਗੇ, ਇਹ ਬੜੇ ਸਾਲ ਲੱਗਦੇ ਨੇ ਅੰਦੋਲਨ ਨੂੰ ਚਲਾਉਂਦਿਆਂ ਵੀ, ਅੰਦੋਲਨ ਨੂੰ ਚੱਲਦਿਆਂ ਵੀ, ਅੰਦੋਲਨ ਬਾਰੇ ਜਾਣਦਿਆਂ ਵੀ। ਮੈਨੂੰ ਤੁਸੀਂ ਲੈ ਲਓ, ਮੈਨੂੰ 4 ਸਾਲ 5 ਸਾਲ ਹੋ ਗਏ ਨੇ ਇਹਦੇ ਵਿੱਚ ਇਸ ਅੰਦੋਲਨ 'ਚ ਆਇਆ। ਮੈਂ ਕਹਾਂਗਾ ਮੈਂ ਬੜਾ ਪਰਪੱਕ ਹਾਂ, ਬਿਲਕੁਲ ਨਹੀਂ ਹੈਗਾ। ਹਾਂ ਠੀਕ ਆ, ਮੇਰਾ ਪੁਰਾਣਾ ਨੌਕਰੀ ਦਾ ਐਕਸਪੀਰੀਅੰਸ ਜਿਹੜਾ ਵਾ ਉਹ ਜ਼ਿਆਦਾ ਮੇਰੇ ਕੰਮ ਆ ਰਿਹਾ ਕਿ ਉੱਥੇ ਵੀ ਮੇਰੀ ਮੈਨੇਜਮੈਂਟ ਚੱਲਦੀ ਸੀ, ਇੱਥੇ ਵੀ ਮੈਨੇਜਮੈਂਟ ਹੁੰਦੀ ਆ, ਉਹ ਕੰਮ ਆ ਰਹੀ ਹੈ। ਕਿਤੇ ਵੀ ਇਹ ਗੱਲ ਨਹੀਂ। ਤੁਸੀਂ ਦੇਖੋ, ਯੂਪੀ ਤੋਂ ਸਾਡੇ ਕੋਲ ਲੋਕ ਆਏ, ਜਿਉਂ-ਜਿਉਂ ਅੰਦੋਲਨ ਦਾ ਵਿਸਤਾਰ ਹੋ ਰਿਹਾ, ਕਰਨਾਟਕਾ ਜਿਹੜੇ ਆ, ਤਾਮਿਲਨਾਡੂ 'ਚ ਆ, ਆਂਧਰਾ ਦਾ ਸਾਡੇ ਲਗਾਤਾਰ ਪ੍ਰੋਗਰਾਮ ਹੋ ਰਿਹਾ। MP ਸਾਡਾ ਐਡਾ ਵੱਡਾ ਪ੍ਰੋਗਰਾਮ ਸੀ 26 ਜਨਵਰੀ ਨੂੰ, ਜਿਹਨੂੰ ਪੁਲਿਸ ਨੇ ਦਬਾਅ ਨਾਲ ਸਾਡੇ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰਕੇ ਜਿਹੜਾ ਵਾ ਉਹਨੂੰ ਰੋਕਿਆ। ਤੁਸੀਂ ਇਹ ਨਹੀਂ ਕਹਿ ਸਕਦੇ ਲੋਕ ਜੁੜੇ ਨੇ, ਲੋਕ ਅੰਦੋਲਨ ਨਾਲ ਜੁੜੇ ਨੇ। ਪੁਲਿਸ ਪ੍ਰਸ਼ਾਸਨ ਦਾ ਦਬਾਅ ਇੰਨਾ ਹੁੰਦਾ ਕਿ ਤੁਹਾਨੂੰ ਘਰ ਦੇ ਵਿੱਚ, ਮੰਨ ਲਓ ਮੈਂ ਘਰ ਗਿਆ, ਮੈਨੂੰ ਘਰ ਦੇ ਅੰਦਰ ਅੰਡਰ ਅਰੈਸਟ ਕਰ ਲੈਂਦੇ ਆ। ਜਿੰਨਾ ਚਿਰ ਮੰਨ ਲਓ ਇੱਥੋਂ ਅਗਰ ਇੱਥੋਂ ਮੈਨ ਪਾਵਰ ਜਾਂਦੀ ਆ, ਅੰਦੋਲਨ ਕਮਜ਼ੋਰ ਹੋਊਗਾ। ਜਿਸ ਦਿਨ ਡੱਲੇਵਾਲ ਜੀ ਨੂੰ ਚੱਕਿਆ 26 ਤਰੀਕ ਨੂੰ, ਅਗਰ ਸਾਡੀ ਲੀਡਰਸ਼ਿਪ ਉਸ ਦਿਨ ਸਮਝਦਾਰੀ ਨਾ ਦਿਖਾਉਂਦੀ, ਲੋਕਾਂ ਦਾ ਝੁਕਾਅ ਲੁਧਿਆਣੇ ਵੱਲ ਹੋ ਜਾਣਾ ਸੀ। ਜਿਹੜੀ ਗਿਣਤੀ ਆਪਾਂ ਇੱਥੇ ਸੱਦੀ ਸੀ ਉਹ ਲੁਧਿਆਣੇ ਵੱਲ ਚੱਲ ਜਾਣੀ ਸੀ, ਪਾਵਰ ਜਿਹੜੀ ਆ ਉਹ ਡਿਸਟਰੀਬਿਊਟ ਹੋ ਜਾਣੀ ਸੀ, ਸਰਕਾਰ ਨੂੰ ਮੌਕਾ ਮਿਲਣਾ ਸੀ ਅੰਦੋਲਨ ਨੂੰ ਕਮਜ਼ੋਰ ਕਰਨ ਦਾ। ਸੋ ਉਹ ਕਿਤੇ ਨਾ ਕਿਤੇ ਜਿਹੜੀ ਲੀਡਰਸ਼ਿਪ ਪਰਪੱਕ ਆ। ਹਰਿਆਣੇ ਦੇ ਜਿਹੜਾ ਵਾ ਸਿਸਟਮ ਜਿਹੜਾ ਹਾਲੇ ਚੰਗੀ ਤਰ੍ਹਾਂ ਉਹਨੂੰ ਆਪਾਂ ਕਹਿ ਦਈਏ ਕਿ ਸਟ੍ਰੀਮਲਾਈਨ ਨਹੀਂ ਹੋਇਆ ਯੂਨੀਅਨ ਦਾ।
111 ਬੰਦੇ ਤੁਹਾਡੀ ਅਗਵਾਈ ਦੇ ਵਿੱਚ ਬੈਠਦੇ ਨੇ ਮਰਨ ਵਰਤ ਉੱਤੇ, ਹਰਿਆਣਾ ਦਾ ਇੱਕ ਵੀ ਬੰਦਾ ਮਰਨ ਵਰਤ ਉੱਤੇ ਨਹੀਂ ਬੈਠਦਾ। ਅਸੀਂ ਖੁਦ ਉੱਥੇ ਮੌਜੂਦ ਸੀ। ਦੂਜੇ ਦਿਨ ਜਿਹੜਾ ਹੈ 10 ਬੰਦਿਆਂ ਦਾ ਇੱਕ ਜਿਹੜਾ ਕਾਡਰ ਹੈ ਉਹ ਜਾਂਦਾ ਮਰਨ ਵਰਤ ਤੇ ਬੈਠਦਾ ਹੈ ਤੇ ਅਗਲੇ ਦਿਨ ਤੁਹਾਡਾ ਸਮਝੌਤਾ ਹੋ ਜਾਂਦਾ। 24 ਘੰਟੇ ਤੱਕ ਲਗਾਤਾਰ ਹਰਿਆਣੇ ਦਾ ਕੋਈ ਵੀ ਜਿਹੜਾ ਕਿਸਾਨ ਯੂਨੀਅਨ ਦਾ ਵਰਕਰ ਸੀ ਉਹ ਮਰਨ ਵਰਤ ਵਿੱਚ ਸ਼ਾਮਲ ਨਹੀਂ ਸੀ, ਜਦਕਿ ਉਹਨਾਂ ਦੇ ਵੱਡੇ ਲੀਡਰ ਅਭਿਮਨਿਊ ਕੋਹਾੜ ਅੰਦੋਲਨ ਦੇ ਵਿੱਚ ਮੌਜੂਦ ਸੀ, ਹੁਸ਼ਿਆਰ ਸਿੰਘ ਮੌਜੂਦ ਸੀ, ਦਸ਼ਰਥ ਸਿੰਘ ਮੌਜੂਦ ਸੀ, ਬਹੁਤ ਸਾਰੇ ਕਿਸਾਨ ਲੀਡਰ ਇੱਥੇ ਮੌਜੂਦ ਸੀ। ਕੀ ਮਰਨ ਵਰਤ ਉੱਤੇ ਬੈਠਣ ਲਈ ਵੀ ਉਹਨਾਂ ਉੱਤੇ ਦਬਾਅ ਸੀਗਾ ਹਰਿਆਣਾ ਗੌਰਮੈਂਟ ਦਾ ਕਿ ਜੇ ਤੁਸੀਂ ਬੈਠੇ ਤਾਂ ਡਿਬਰੂਗੜ੍ਹ ਭੇਜ ਦਾਂਗੇ, ਇੱਦਾਂ ਦਾ ਹੈ ਸੀ ਕੁਛ?
ਨਹੀਂ, ਇਸ ਤਰ੍ਹਾਂ ਨਹੀਂ ਸੀਗਾ। ਉਹ ਡਿਸੀਜਨ ਇਸ ਤਰ੍ਹਾਂ ਸੀਗਾ ਜਿਹੜਾ 111 ਵਾਲਾ, ਕਿਉਂਕਿ ਕਈ ਦਿਨ ਤੋਂ ਆਪਾਂ ਜਿਹੜਾ ਵਾ ਇਹਦੇ ਬਾਰੇ ਵਿਚਾਰ ਵਟਾਂਦਰਾ ਚੱਲ ਰਿਹਾ ਸੀ ਕਿਹੜਾ ਪ੍ਰੋਗਰਾਮ ਦਈਏ ਆਪਾਂ। ਪ੍ਰੋਗਰਾਮ ਦੇਣ ਵਾਸਤੇ ਬੜਾ ਕੁਝ ਸੋਚਣਾ ਪੈਂਦਾ ਕਿ ਸਾਡਾ ਘੱਟ ਤੋਂ ਘੱਟ ਨੁਕਸਾਨ ਹੋਵੇ, ਵੱਧ ਤੋਂ ਵੱਧ ਸਰਕਾਰ 'ਤੇ ਦਬਾਅ ਪਵੇ। ਉਹਦੇ ਦੌਰਾਨ ਹੀ ਜਿਹੜੀ ਸਾਡੀ ਮੀਟਿੰਗ ਐਸਕੇਐਮ ਨਾਲ ਹੋ ਰਹੀ ਸੀ 13 ਤਰੀਕ ਨੂੰ, ਉੱਧਰ ਹੀ ਸਾਡਾ ਇੱਕ ਪਾਸੇ ਧਿਆਨ ਲੱਗਾ ਸੀ ਏਕਤਾ ਵਾਲੇ ਪਾਸੇ। ਮੈਨੂੰ ਲੱਗਦਾ ਕਿ ਪਿਛਲੇ 5 ਦਿਨ ਤੋਂ ਲਗਾਤਾਰ ਇਹ ਮੰਥਨ ਹੋ ਰਿਹਾ ਸੀ ਕਿਹੜਾ ਪ੍ਰੋਗਰਾਮ ਦਿੱਤਾ ਜਾਵੇ ਜਿਹੜਾ ਜ਼ਿਆਦਾ ਇਫੈਕਟਿਵ ਹੋਊਗਾ। 13 ਨੂੰ ਮੀਟਿੰਗ ਦੇ ਵਿੱਚ ਆਪਾਂ ਆਏ ਹਾਂ, ਕੋਈ ਫੈਸਲਾ ਆਪਣੇ ਕੋਲ ਹੋ ਨਹੀਂ ਸਕਿਆ ਉੱਥੇ ਏਕਤਾ ਦੇ ਉੱਪਰ। ਦੁਬਾਰਾ ਮੀਟਿੰਗ ਰੱਖਤੀ 18 ਤਰੀਕ ਦੀ। ਇੱਧਰ ਆਪਾਂ ਆਏ, ਸੋਚਿਆ ਉਹਦੇ ਬਾਰੇ, ਲੇਕਿਨ 14 ਤਰੀਕ ਨੂੰ ਜਦੋਂ ਇਹ ਫੈਸਲਾ ਹੋਇਆ, ਆਪਾਂ ਇੱਥੇ ਮੀਟਿੰਗ ਕਰ ਰਹੇ ਸੀ ਕੋਟਬੁੱਢਾ ਦੇ ਦਫ਼ਤਰ ਦੇ ਵਿੱਚ, ਅਚਾਨਕ ਤੋਂ ਹੀ ਫੈਸਲਾ ਲੈਣਾ ਪੈ ਗਿਆ। ਡੱਲੇਵਾਲ ਸਾਹਿਬ ਦੀ ਹਾਲਾਤ ਜਿਹੜੇ ਬਿਲਕੁਲ ਡਾਕਟਰਾਂ 2 ਦਿਨ ਦਾ ਟਾਈਮ ਦਿੱਤਾ ਸੀ, 2 ਦਿਨ ਵੱਧ ਤੋਂ ਵੱਧ ਹੋਰ ਉਹਨਾਂ ਕੋਲ ਹੈਗੇ ਨੇ, ਕਿਉਂਕਿ ਉਲਟੀਆਂ ਆ ਰਹੀਆਂ ਸੀ, ਸਰੀਰ ਦਾ ਪਾਣੀ ਖਤਮ ਹੋ ਰਿਹਾ ਸੀ ਔਰ ਉਸ ਦਿਨ ਅਚਾਨਕ ਫੈਸਲਾ ਲੈਣਾ ਪੈ ਗਿਆ। ਅਭਿਮਨਿਊ ਕੋਹਾੜ ਵੀ ਉਸ ਦਿਨ ਮੀਟਿੰਗ ਵਿੱਚ ਸ਼ਾਮਲ ਨਹੀਂ ਸੀ, ਉਹ ਕਿਸੇ ਆਪਣੇ ਜ਼ਰੂਰੀ ਕੰਮ ਕਰਕੇ ਮੀਟਿੰਗ ਵਿੱਚ ਛੱਡ ਕੇ ਚਲੇ ਗਿਆ ਸੀਗਾ। ਇਹ ਨਹੀਂ ਮਤਲਬ ਕਿ ਉਹਨੂੰ ਪਤਾ ਸੀਗਾ। ਜਦੋਂ ਅਸੀਂ ਡਿਸੀਜਨ ਲੈ ਲਿਆ, ਕਾਕਾ ਸਿੰਘ ਕੋਟਰਾ ਉਸੇ ਵੇਲੇ ਚਲੇ ਗਏ ਆਪਣੀ ਤਿਆਰੀ ਕਰਨ ਵਾਸਤੇ, ਅਸੀਂ ਸਾਰੇ ਲੀਡਰ ਆਪਣੀ ਆਪਣੀ ਤਿਆਰੀ ਕਰਨ ਵਾਸਤੇ ਚਲੇ ਗਏ। ਕਮਿਊਨੀਕੇਸ਼ਨ ਅਭਿਮਨਿਊ ਕੋਹਾੜ ਨੂੰ 3:30 ਵਜੇ ਕਿ 4 ਵਜੇ ਸ਼ਾਮੀ ਮਿਲਿਆ ਵਾ। ਉਸ ਟਾਈਮ ਆਪਣੇ ਸੰਗਠਨ ਦੀ ਮੀਟਿੰਗ ਨਹੀਂ ਕਰ ਸਕਿਆ ਐਡੀ ਜਲਦੀ, ਲੇਕਿਨ ਉਹਨੇ ਆਪਣੇ ਆਪ ਨੂੰ ਜਿਹੜਾ ਵਾ ਉਹ ਤਿਆਰ ਕਰ ਲਿਆ ਕਿ ਮੈਂ ਕੱਲ੍ਹ ਮਰਨ ਵਰਤ 'ਤੇ ਬੈਠੂੰਗਾ। ਲੇਕਿਨ ਇਹ ਹੋ ਗਿਆ ਕਿ ਅਰੁਣ ਸਿਨਹਾ ਜੀ ਬੈਠ ਰਹੇ ਨੇ, ਮੈਂ ਵੀ ਬੈਠ ਰਿਹਾ ਵਾਂ। ਇਸ ਕਰਕੇ ਲੀਡਰਸ਼ਿਪ ਜਿਹੜੀ ਸਾਰੀ, ਪਹਿਲਾਂ ਬਲਦੇਵ ਸਿਰਸਾ ਜੀ ਦਾ ਨਾਮ ਹੀ ਆਇਆ ਕਿ ਉਹ ਵੀ ਬੈਠਣਗੇ, ਫਿਰ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਪੰਜਾਬ ਪ੍ਰਧਾਨ ਨੂੰ ਬਿਠਾਇਆ ਨਸੀਬ ਸਿੰਘ ਨੂੰ। ਇਸ ਕਰਕੇ ਸੀਗਾ ਕਿ ਟਾਈਮ ਘੱਟ ਹੋਣ ਕਰਕੇ ਔਰ ਉਹਨਾਂ ਦੀ ਯੂਨੀਅਨ ਦੀ ਸੰਗਠਨ ਦੀ ਮੀਟਿੰਗ ਨਾ ਹੋਣ ਕਰਕੇ ਜਿਹੜਾ ਵਾ ਉਹ ਹੋਇਆ। ਹਾਂ, ਇਸ ਗੱਲੋਂ ਜ਼ਰੂਰ ਉਹਨੂੰ ਲੱਗਾ ਕਿ ਮੈਨੂੰ ਮਰਨ ਵਰਤ ਤੋਂ ਕਿਉਂ ਉਠਾਇਆ ਗਿਆ, ਤੇ ਡੱਲੇਵਾਲ ਸਾਹਿਬ ਦਾ ਅੰਦਰੋਂ ਇਹ ਹੁਕਮ ਆਇਆ ਕਿ ਬਈ ਅਗਰ ਸੁਖਜੀਤ ਵੀ ਬੈਠ ਗਿਆ, ਮੰਨੂ ਕੁਹਾੜ ਹੀ ਬੈਠ ਗਿਆ, 3 ਮੈਂਬਰੀ ਕਮੇਟੀ ਸਾਡੀ, ਕਾਕਾ ਸਿੰਘ ਕੋਟਰਾ, ਮੰਨੂ ਕੁਹਾੜ ਔਰ ਮੇਰੀ, ਜਿੱਥੇ ਕਿਤੇ ਪ੍ਰਸ਼ਾਸਨ ਨਾਲ ਗੱਲ ਕਰਨੀ, ਸਰਕਾਰ ਨਾਲ ਗੱਲ ਕਰਨੀ, ਐਸਕੇਐਮ ਨੋਨ ਪੋਲੀਟੀਕਲ ਬਣਾਈ ਗਈ ਆ। ਉਹ ਕਹਿੰਦਾ 2 ਕਮੇਟੀ ਮੈਂਬਰ ਤੁਸੀਂ ਮਰਨ ਵਰਤ 'ਤੇ ਬਿਠਾ ਤੇ, ਕੱਲ੍ਹ ਨੂੰ ਸਰਕਾਰ ਗੱਲਬਾਤ ਵਾਸਤੇ ਕੌਣ ਗੱਲ ਕਰਨ ਵਾਸਤੇ ਜਾਊਗਾ? ਉਹਦੇ ਵਿੱਚੋਂ ਜਿਹੜਾ ਵਾ ਮੰਨੂ ਕੁਹਾੜ ਦਾ ਨਾਂ ਜਿਹੜਾ ਵਾ ਉਹ ਵਾਪਸ ਲਿਆ ਗਿਆ ਡੱਲੇਵਾਲ ਸਾਹਿਬ ਜੀ ਦੇ ਹੁਕਮ ਦੇ ਨਾਲ। ਕੋਈ ਇਸ ਤਰ੍ਹਾਂ ਨਹੀਂ ਸੀਗਾ ਕਿ ਮਤਲਬ ਕਿ ਉਹ ਕੋਈ ਗੱਲ ਸੀ। ਨੈਕਸਟ ਡੇ ਉਹਨਾਂ ਨੇ ਆਪਣੇ ਸੰਗਠਨ ਦੀ ਮੀਟਿੰਗ ਕੀਤੀ, 10 ਜਿਹੜੇ ਸੀਗੇ ਹਰਿਆਣੇ ਦੇ ਲੋਕ ਉਹ ਆ ਗਏ। ਈਵਨ ਯੂਪੀ ਤੋਂ ਸਾਡੇ ਕੋਲ ਫੋਨ ਆ ਗਿਆ ਕਿ ਅਸੀਂ ਵੀ ਆਪਣੇ 10 ਬੰਦੇ ਜਿਹੜੇ ਤੁਹਾਡੇ ਕੋਲ ਇਸ ਮਰਨ ਵਰਤ ਸ਼ਾਮਲ ਹੋਣ ਵਾਸਤੇ ਭੇਜਣੇ। ਰਾਜਸਥਾਨ ਤੋਂ ਸਾਨੂੰ ਫੋਨ ਆ ਗਿਆ। ਇਨ ਬਿਟਵੀਨ ਜਿਹੜੀ ਸਰਕਾਰ
ਹਰਦੋ ਝੰਡੇ, ਜਿੰਨੇ ਬੰਦੇ ਇੱਥੇ ਬੈਠੇ ਸੀ ਹਰਿਆਣਾ ਦੇ, ਕੀ ਉਹਨਾਂ ਉੱਤੇ ਕੋਈ ਮੁਕੱਦਮਾ ਦਰਜ ਹੋਇਆ ਹੁਣ ਤੱਕ ਜਿੱਦਣ ਦੇ ਉਹ ਅੰਦੋਲਨ ਦੇ ਵਿੱਚ ਆਏ ਨੇ, ਇੱਥੇ ਬੈਠੇ ਨੇ, ਉਸ ਤੋਂ ਬਾਅਦ?
ਉਹਨਾਂ ਉੱਪਰ ਕੋਈ ਪਰਚਾ ਦਰਜ ਹਰਿਆਣਾ ਗੌਰਮੈਂਟ ਨੇ ਕੀਤਾ ਜਾਂ ਫਿਰ ਜਾਂ ਸਿਰਫ ਦਿਖਾਵਾ ਹੀ ਹੈ ਕਿ ਸਾਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ? ਜਿਸ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਬੈਠਦੇ ਨੇ ਮਰਨ ਵਰਤ ਤੇ, ਉਸ ਤੋਂ ਬਾਅਦ ਇਹਨਾਂ ਲੋਕਾਂ ਦੇ ਉੱਤੇ ਜਿਹੜੇ ਕਿਸਾਨ ਇੱਥੇ ਬੈਠੇ ਨੇ ਹਰਿਆਣਾ ਦੇ, ਖਾਸ ਕਰ ਜਾਟ ਕਿਸਾਨ ਬੈਠਾ, ਉੱਤੇ ਕੋਈ ਮੁਕੱਦਮਾ ਦਰਜ ਹੋਇਆ?
ਨਹੀਂ, ਇਹਦੀ ਮੈਨੂੰ ਜਾਣਕਾਰੀ ਨਹੀਂ ਹੈ, ਲੇਕਿਨ 13 14 ਫਰਵਰੀ ਪਿਛਲੇ ਸਾਲ ਤੇ 21 ਫਰਵਰੀ ਨੂੰ ਉਦੋਂ ਕਾਫੀ ਜਿਹੜੇ ਕਿਸਾਨਾਂ ਦੇ ਮੁਕੱਦਮੇ ਦਰਜ ਹੋਏ ਨੇ ਹਰਿਆਣਾ ਦੇ ਵਿੱਚ। ਜਦੋਂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਉਸ ਤੋਂ ਬਾਅਦ ਜਿੰਨੇ ਲੋਕ ਵੀ ਇੱਥੇ ਆਉਣਾ ਚਾਹੁੰਦੇ ਸੀਗੇ, ਲਗਭਗ ਹਰ ਇੱਕ ਦੇ ਘਰ ਪੁਲਿਸ ਗਈ ਆ, ਦਬਾਅ ਬਣਾਇਆ ਗਿਆ ਪੁਲਿਸ ਦੇ ਵੱਲੋਂ ਕਿ ਬਈ ਜਿਹੜਾ ਵਾ ਇਹ ਤੁਸੀਂ ਉਸ ਅੰਦੋਲਨ ਦਾ ਹਿੱਸਾ ਨਾ ਬਣੋ। ਇਹ ਸ਼ਰੇਆਮ ਅਨਾਉਂਸਮੈਂਟਾਂ ਹੁੰਦੀਆਂ ਨੇ ਹਰਿਆਣਾ ਦੇ ਵਿੱਚ ਕਿ ਅਗਰ ਤੁਸੀਂ ਉਸ ਅੰਦੋਲਨ ਦਾ ਹਿੱਸਾ ਬਣੋਗੇ, ਤੁਹਾਡੇ ਪਾਸਪੋਰਟ ਰੱਦ ਕਰਤੇ ਜਾਣਗੇ, ਤੁਹਾਡੇ ਆਰਮ ਲਾਇਸੈਂਸ ਰੱਦ ਕਰਤੇ ਜਾਣਗੇ, ਤੁਹਾਡੀਆਂ ਜ਼ਮੀਨਾਂ 'ਤੇ ਰੈੱਡ ਐਂਟਰੀ ਜਾਂ ਤੁਹਾਡੀ ਜ਼ਮੀਨਾਂ ਦੀ ਕੁਰਕੀ ਕਰਤੀ ਜਾਊ। ਇਹੋ ਜਿਹੀਆਂ ਅਨਾਉਂਸਮੈਂਟਾਂ ਸਾਡੇ ਵੇਖ ਸੁਣਨ ਨੂੰ ਮਿਲੀਆਂ ਨੇ ਹਰਿਆਣੇ ਦੇ ਵਿੱਚ। ਮੈਂ ਖੁਦ ਵੀ ਹਰਿਆਣਾ ਦੇ ਵਿੱਚ ਕਾਫੀ ਦਿਨ ਰਿਹਾ ਵਾਂ ਪ੍ਰਚਾਰ ਵਾਸਤੇ, ਮੰਨੂ ਘਾਟ ਦੇ ਨਾਲ ਮੈਂ 4-5 ਦਿਨ ਲਾਏ ਨੇ, ਸਾਡੇ ਹੋਰ ਲੀਡਰਾਂ ਨੇ ਵੀ ਲਾਏ ਨੇ। ਮੈਨੂੰ ਲੱਗਦਾ ਕਿ ਜਿਹੜਾ ਦਬਾਅ ਸੀ ਇੱਥੇ ਸਾਫ਼ ਦਿਖਾਈ ਦਿੰਦਾ ਸੀ, ਲੋਕ ਆਉਂਦੇ ਸੀਗੇ, ਲੇਕਿਨ ਸਰਕਾਰ ਨਾਲ ਨਾਲ ਹੀ ਸਾਡੇ ਜਿਹੜੀ ਆ ਉਹ ਪੁਲਿਸ ਜਿਹੜੀ ਆ ਨਾਲ ਨਾਲ ਭੇਜੀ ਜਾਂਦੀ ਸੀ ਦਬਾਅ ਵਾਸਤੇ ਕਿ ਲੋਕ ਘਰਾਂ ਤੋਂ ਬਾਹਰ ਘੱਟ ਨਿਕਲਣ। ਕਿਤੇ ਨਾ ਕਿਤੇ ਲੱਗਦਾ ਪ੍ਰਸ਼ਾਸਨ ਦਾ ਦਬਾਅ ਕਰਕੇ ਜਿਹੜਾ ਆਮ ਜਿਹੜਾ ਕਿਸਾਨ ਆ, ਆਮ ਮਜ਼ਦੂਰ ਆ, ਉਹ ਘਰੋਂ ਬਾਹਰ ਨਿਕਲਣ ਤੋਂ ਡਰਦਾ ਵਾ।
ਕਿਸਾਨ ਮਹਾਂ ਪੰਚਾਇਤਾਂ ਹੋਣ ਜਾ ਰਹੀਆਂ ਨੇ ਤਿੰਨ, ਤੁਹਾਨੂੰ ਲੱਗਦਾ ਹੁਣ ਉੱਠ ਖੜਾ ਹੋਊਗਾ ਅੰਦੋਲਨ ਬਹੁਤ ਵੱਡੇ ਲੈਵਲ ਤੇ, ਜਿੱਦਾਂ ਦਾ ਤੁਸੀਂ ਸੋਚਿਆ ਸੀਗਾ ਕਿ ਹਰਿਆਣਾ ਨਿਕਲ ਕੇ ਬਾਹਰ ਆ ਜਾਊਗਾ, ਰਾਜਸਥਾਨ ਨਿਕਲ ਕੇ ਬਾਹਰ ਆ ਜਾਊਗਾ, ਜਿਸ ਤਰ੍ਹਾਂ ਸਮੁੱਚਾ ਪੰਜਾਬ ਤੁਹਾਡੇ ਨਾਲ ਤੁਰਿਆ, ਇਸ ਤਰ੍ਹਾਂ ਜਿਹੜੀਆਂ ਗੁਆਂਢੀ ਰਾਜ ਨੇ ਤੁਹਾਡੇ, ਖਾਸ ਕਰ ਖੇਤੀ ਪ੍ਰਧਾਨ ਸੂਬੇ ਨੇ ਜਿਹੜੇ, ਗੱਲ ਕਰ ਲਈ ਜਾਵੇ ਹਰਿਆਣਾ ਦੀ, ਜਿਹੜਾ ਤੁਹਾਡਾ ਬਿਲਕੁਲ ਹੀ ਖਾਸ ਹਿੱਸਾ ਹੈ ਅੰਦੋਲਨ ਦੇ ਵਿੱਚ ਵੀ ਹੈ, ਰਾਜਸਥਾਨ ਦੇ ਲੋਕ ਵੀ ਤੁਹਾਡੇ ਨਾਲ ਨੇ ਅੰਦੋਲਨ ਦੇ ਵਿੱਚ, ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਖਨੌਰੀ ਤੇ ਸ਼ੰਭੂ ਤੇ ਬਾਰਡਰ ਤੇ ਅੰਦੋਲਨ ਚੱਲ ਰਿਹਾ, ਉਸ ਤਰੀਕੇ ਦੇ ਨਾਲ ਇਹਨਾਂ ਸਟੇਟਾਂ ਦੇ ਵਿੱਚ ਜਾਂ ਉਹਨਾਂ ਦੇ ਲੋਕ ਜਿਹੜੇ ਨੇ, ਕਿਸਾਨ ਜਿਹੜੇ ਨੇ, ਇੱਥੇ ਆਣ ਕੇ ਤੁਹਾਡੇ ਨਾਲ ਡਟ ਜਾਣਗੇ?
ਨਹੀਂ, ਦੇਖੋ, ਬਿਲਕੁਲ ਸਾਨੂੰ ਪੂਰਾ ਵਿਸ਼ਵਾਸ ਆ। ਜਿਉਂ-ਜਿਉਂ ਮੈਂ ਤੁਹਾਨੂੰ ਦੱਸਿਆ ਨਾ, ਪਿੱਛੇ 11 ਜ਼ਿਲ੍ਹਿਆਂ ਦੇ ਯੂਪੀ ਤੋਂ ਪਦਾਧਿਕਾਰੀ ਸਾਡੇ ਕੋਲ ਮਿਲਣ ਵਾਸਤੇ ਆਏ, ਇਸ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ। ਉਹ ਕੋਈ 50 40-50 ਕੇਡਰ ਨਹੀਂ ਆਇਆ ਸੀਗਾ, ਪਦਾਧਿਕਾਰੀ ਜ਼ਿਲ੍ਹਿਆਂ ਦੇ ਆਏ ਸਾਡੇ ਕੋਲ ਕਿ ਅਸੀਂ ਤੁਹਾਡੇ ਅੰਦੋਲਨ ਨੂੰ ਸਮਰਥਨ ਕਰਨਾ, ਜਿਹਦੇ 'ਚ 103 ਸਾਲ ਦਾ ਬਜ਼ੁਰਗ ਵੀ ਚੱਲ ਕੇ ਆਇਆ ਸੀ ਡੱਲੇਵਾਲ ਸਾਹਿਬ ਨੂੰ ਸਮਰਥਨ ਦੇਣ ਵਾਸਤੇ। ਉਸ ਤੋਂ ਬਾਅਦ MP ਸਾਡੇ ਪ੍ਰੋਗਰਾਮ ਹੋ ਰਹੇ ਨੇ। ਪ੍ਰੋਬਲਮ ਕੀ ਹੁੰਦੀ ਕਿ ਜਿਸ ਤਰ੍ਹਾਂ ਸਾਊਥ ਵਾਲੇ ਲੋਕ ਨੇ ਸਾਡੇ ਜਾਂ ਬਿਹਾਰ ਤੋਂ ਸਾਡੇ ਹੈ ਨੇ, ਕਿਸਾਨ ਇੰਨਾ ਸਮਰੱਥ ਹੈ ਨਹੀਂ ਗਾ। ਮੈਂ ਜਾ ਕੇ ਆਇਆ 7 ਸਟੇਟਾਂ ਦੇ ਵਿੱਚ, ਮੈਂ ਮਹਾਰਾਸ਼ਟਰ ਜਾ ਕੇ ਆਇਆ ਵਾਂ। ਜਿਹੜੇ ਕਿਸਾਨ ਦੀ ਜਿਹੜੀ ਫਸਲ ਆ 1200-1300 ਨੂੰ ਵਿਕ ਰਹੀ ਆ, ਉਹਦੀ ਫਾਈਨੈਂਸ਼ੀਅਲ ਪੋਜੀਸ਼ਨ ਇੰਨੀ ਹੁੰਦੀ ਨਹੀਂ ਕਿ ਉਹ ਇੰਨਾ ਸਫ਼ਰ ਕਰ ਸਕੇ, ਆਪਣਾ ਘਰ-ਬਾਰ ਛੱਡ ਕੇ ਇੱਥੇ ਏਡੀ ਦੂਰ ਆ ਸਕੇ। ਹਾਂ, ਆਪਣੀ ਆਪਣੀ ਸਟੇਟ ਪ੍ਰੋਗਰਾਮ ਹੋ ਰਹੇ ਨੇ, ਸਰਕਾਰਾਂ ਦਬਾ ਰਹੀਆਂ ਨੇ, ਖਬਰ ਨਹੀਂ ਬਾਹਰ ਨਿਕਲਣ ਦੇ ਰਹੀਆਂ। ਤੁਸੀਂ ਦੇਖੋ, 26 ਜਨਵਰੀ ਦਾ ਟਰੈਕਟਰ ਮਾਰਚ ਪੂਰੇ ਹਿੰਦੁਸਤਾਨ 'ਚ ਹੋਇਆ, ਕਿੰਨਾ ਕੁ ਸਰਕਾਰ ਨੇ ਦਿਖਾਇਆ? ਨਹੀਂ ਦਿਖਾਉਣ ਦੀ ਸਰਕਾਰ। ਸਰਕਾਰ ਆਪਣੇ ਚੈਨਲਾਂ 'ਤੇ ਕੰਟਰੋਲ ਕਰਦੀ ਆ। ਤੁਹਾਡੇ ਵਰਗੇ ਜਿਹੜੇ ਚੈਨਲ ਨੇ ਤੁਹਾਡੇ ਜਿਹੜੇ ਨੇ, ਉਹ ਜ਼ਰੂਰ ਖਬਰਾਂ ਜਿਹੜੀਆਂ ਦੇਸ਼ ਵਿਦੇਸ਼ ਤੱਕ ਪਹੁੰਚਾਉਂਦੇ ਨੇ। ਜਿੰਨੇ ਮੀਡੀਆ ਹਾਊਸ ਨੇ, ਮੈਂ ਤੁਹਾਡੇ ਮਾਧਿਅਮ ਸਿੱਧਾ ਕਹਿਣਾ ਚਾਹੂੰਗਾ ਕਿ ਕਿਤੇ ਨਾ ਕਿਤੇ ਸਰਕਾਰ ਦੇ ਕੰਟਰੋਲ 'ਚ ਨੇ। ਸਰਕਾਰ ਜਿਹੜੀ ਖਬਰ ਚਾਹੁੰਦੀ ਉਹ ਜਾਣ ਦਿੰਦੀ, ਵਿਖਾਉਂਦੀ ਆ, ਜਿਹੜੀ ਨਹੀਂ ਵਿਖਾਉਣਾ ਚਾਹੁੰਦੀ ਉਹ ਨਹੀਂ ਵਿਖਾਉਣ ਦਿੰਦੀ। ਕਿਉਂਕਿ ਇਹ ਜਿਹੜਾ ਸਰਕਾਰੀ ਤੰਤਰ ਆ, ਇਹਨੇ ਇੰਨਾ ਜ਼ਿਆਦਾ, ਮੈਂ ਤਾਂ ਸਿੱਧਾ ਕਹੂੰਗਾ ਕਿ ਮੀਡੀਆ ਦੇ ਚੌਥੇ ਸਤੰਭ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੁਹਾਡੇ ਕਿੰਨੇ ਪੱਤਰਕਾਰ ਨੇ ਕੇਸ ਦਰਜ ਕਰਕੇ ਕਿੰਨੇ ਕਿੰਨੇ ਸਾਲ ਅੰਦਰ ਕਰਤਾ, ਕੋਈ ਮੁਕੱਦਮਾ ਬਣਦਾ ਸੀ ਲੇਕਿਨ ਕੀਤਾ ਉਹਨਾਂ ਨੇ। ਉਸ ਤੋਂ ਅੱਗੇ ਆ ਜਾਓ, ਜਿਹੜੇ ਤੁਹਾਡੇ ਹੋਰ ਭਾਈਚਾਰੇ ਨੇ, ਜੁਡੀਸ਼ਰੀ ਆ, ਉਹ 'ਤੇ ਕਿੰਨਾ ਪ੍ਰੈਸ਼ਰ ਆ। ਮੈਨੂੰ ਤਾਂ ਹੈਰਾਨੀ ਹੁੰਦੀ ਕਿ ਇਸ ਦੇਸ਼ ਦੇ ਵਿੱਚ ਆਪਾਂ ਕਹਿੰਦੇ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਚੱਲ ਰਹੀ ਆ। ਡੈਮੋ ਡਿਕਟੇਟਰ ਆਪਾਂ ਕਹਿ ਦਈਏ, ਉਹ ਚੱਲ ਰਿਹਾ ਵਾ ਕਿ ਜੋ ਸਰਕਾਰ ਚਾਹੁੰਦੀ ਆ। ਤੁਹਾਡੇ ਮੀਡੀਆ ਵਾਲੇ ਦਿੱਲੀ ਗਏ ਨੇ, ਉਹਦੀ ਖਬਰ ਕਵਰ ਨਹੀਂ ਕਰਨ ਦਿੱਤੀ ਜਾਂਦੀ, ਤੁਹਾਡੇ ਨਾਲ ਬਦਸਲੂਕੀ ਕੀਤੀ ਜਾਂਦੀ ਆ। ਸੋ ਕਿਤੇ ਨਾ ਕਿਤੇ ਜਿਹੜਾ ਵਾ ਸਰਕਾਰ ਜਿਹੜਾ ਵਾ ਉਹ ਤਾਨਾਸ਼ਾਹੀ ਨਾਲ ਚੱਲ ਰਹੀ ਆ, ਨਾ ਕਿ ਲੋਕਤੰਤਰ ਦੇ ਹਿਸਾਬ ਨਾਲ ਚੱਲ ਰਹੀ ਆ।
ਤਾਂ ਹਰਦੋ ਝੰਡੇ ਜੁੜੇ ਸੀ ਸਾਡੇ ਨਾਲ, ਗੱਲਬਾਤ ਹੋਈ ਹੈ। ਦਾਅਵਾ ਕੀਤਾ ਜਾ ਰਿਹਾ ਕਿ 11, 12 ਤੇ 13 ਦੀਆਂ ਕਿਸਾਨ ਮਹਾਪੰਚਾਇਤਾਂ ਤੋਂ ਬਾਅਦ ਅੰਦੋਲਨ ਇੱਕ ਵਾਰ ਫਿਰ ਤਕੜਾ ਹੋਵੇਗਾ। ਗੱਲਬਾਤ ਤੋਂ ਪਹਿਲਾਂ ਕਿਸਾਨ ਇੱਕ ਵਾਰ ਫਿਰ ਕੇਂਦਰ ਨੂੰ ਆਪਣੀ ਤਾਕਤ ਦਿਖਾਉਣਾ ਚਾਹੁੰਦੇ ਨੇ। ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਖਨੌਰੀ ਬਾਰਡਰ ਦੀ ਹਰ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।